Roban TV ਦੇਖ ਰਹੇ ਹੋ ਤੁਸੀਂ, ਮੈਂ ਅਵਤਾਰ ਭੁੱਲਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗੱਗੋਬੂਆ, ਹਲਕਾ ਤਰਨ ਤਾਰਨ, ਜਿੱਥੇ ਤੁਹਾਨੂੰ ਪਤਾ ਹੈ ਕਿ ਜਿਮਨੀ ਚੋਣ ਹੋ ਰਹੀ ਹੈ। ਅੱਜ ਅਸੀਂ ਇੱਥੇ ਵੋਟਰਾਂ ਨੂੰ ਪੁੱਛਾਂਗੇ ਕਿ ਕਿਸ ਦਾ ਪੱਲੜਾ ਭਾਰੀ ਹੈ। ਭਾਜੀ, ਆਪਣੇ ਇੱਥੋਂ ਗੱਗੋ ਬੂਹੇ ਦੇ ਵਿੱਚੋਂ ਕਿਹੜੀ ਪਾਰਟੀ ਦਾ ਪੱਲੜਾ ਭਾਰੀ ਹੈ ਜੀ?
ਇੱਥੇ ਜੀ ਆਮ ਆਦਮੀ ਦਾ ਪੱਲਾ ਭਾਰੀ ਹੈ, ਹਰਮੀਤ ਸਿੰਘ ਸੰਧੂ ਜੀ।
ਹਰਮੀਤ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਆ, ਉਹਨਾਂ ਦੇ ਇੱਧਰ ਆਉਣ ਨਾਲ ਕੋਈ ਫਰਕ ਜਾਪਦਾ ਤੁਹਾਨੂੰ?
ਹਾਂਜੀ ਹਾਂਜੀ, ਹੈਗਾ ਜੀ।
ਅੱਛਾ ਜੀ।
ਹਾਂਜੀ, ਪੁਰਾਣੇ ਐਮਐਲਏ ਆ ਜੀ।
ਅੱਛਾ।
ਹਾਂਜੀ, ਨਾਲੇ ਸਾਡੇ ਨਾਲ ਬਹੁਤ ਵਿਚਰੇ ਆ ਪੁਰਾਣੇ ਜੀ।
ਆਪਦੇ ਐਮਐਲਏ ਹੁੰਦਿਆਂ ਉਹਨਾਂ ਕੋਈ ਕੰਮ ਕੀਤਾ ਹਲਕੇ ਦਾ?
ਹਾਂਜੀ ਹਾਂਜੀ, ਕੀਤੇ ਜੀ, ਬਹੁਤ ਕੰਮ ਕੀਤੇ, ਸਾਡੇ ਨਗਰ 'ਚ ਬਹੁਤ ਪੈਸਾ ਦਿੱਤਾ ਜੀ ਉਹਨਾਂ। ਹਾਂਜੀ।
ਚਲੋ, ਧੰਨਵਾਦ ਜੀ।
Okay sir.
ਤੁਹਾਡੇ ਪਿੰਡ ਚੋਂ ਕੌਣ ਉਮੀਦਵਾਰ ਤੁਹਾਨੂੰ ਤਗੜਾ ਜਾਪਦਾ ਜੀ?
ਸਾਨੂੰ ਤੇ ਸੰਧੂ ਸਾਹਿਬ ਤਗੜੇ ਲੱਗਦੇ ਆ ਇਸ ਟਾਈਮ ਤੇ ਇੱਧਰ ਦੇ।
ਅੱਛਾ, ਤੇ ਕਿੰਨਾ ਕੁ ਪਿੰਡ ਤੁਹਾਡੇ ਹਿਸਾਬ ਨਾਲ ਉਹਨਾਂ ਦੇ ਪਿੱਛੇ ਹੈ ਜੀ?
ਸਾਡੀ ਪਾਰਟੀ ਤੌਰ ਤੇ ਅਸੀਂ ਆਪਣੀ ਤੇ ਗਿਣਦੇ ਆ ਤੇ ਸਾਡੇ ਨਾਲ ਤੇ ਅੱਧੇ ਅੱਧਾ ਪਿੰਡ ਜਾਣ ਡਿਆ।
ਅੱਛਾ। ਤੇ ਭਾਈ ਸਨੀ ਦੇ ਭਰਾ ਦੀ ਕੀ ਸਿਚੁਏਸ਼ਨ ਹੈ ਜੀ?
ਵੇਖੋ ਜੀ, ਨਵੇਂ ਬੰਦੇ ਆਏ ਆ ਜੇ, ਕੋਈ ਇੱਥੇ ਗੱਲ ਜੀ ਨਹੀਂ ਏਡੀ ਚੱਲੀ।
ਅੱਛਾ।
ਹਾਂਜੀ।
ਤੇ ਅਕਾਲੀ ਦਲ ਦਾ ਕੀ ਸਥਿਤੀ ਇੱਥੇ?
ਅਕਾਲੀ ਦਲ ਦਾ ਤੇ ਤੁਹਾਨੂੰ ਪਹਿਲੋਂ ਵੀ ਪਤਾ ਵੀ ਅਕਾਲੀ ਦਲ ਕੀ ਕੀਤਾ ਤੇ ਕਿਵੇਂ ਕੀਤਾ, ਉਹਦੇ ਮੁਤਾਬਕ ਦੁਨੀਆ ਨਹੀਂ ਮੰਨਣ ਡਈ ਅਜੇ ਇਹ ਗੱਲ ਨੂੰ।
ਠੀਕ ਹੈ।
ਨਹੀਂ, ਮੈਂ ਨਾ ਇੱਥੇ
ਤੇ ਇਹਨਾਂ ਦੇ ਹੁਣ ਜਿਮਨੀ ਚੋਣ ਦਾ ਕੋਈ ਫਾਇਦਾ ਤੁਹਾਡੇ ਇਲਾਕੇ ਨੂੰ, ਕੋਈ ਨਵਾਂ ਪ੍ਰੋਜੈਕਟ ਆਇਆ ਹੋਵੇ?
ਵੇਖੋ ਜੀ, ਜਿਮਨੀ ਚੋਣ ਦਾ ਸਾਨੂੰ ਤੇ ਇਹ ਫਾਇਦਾ ਕਿ ਸਾਡੇ ਇਲਾਕੇ ਦੇ ਵਿੱਚ ਚਲੋ ਐਮਐਲਏ ਆਊਗਾ ਫੇਰ ਕੋਈ ਪਿੰਡਾਂ ਦੇ ਵਿੱਚ ਗ੍ਰਾਂਟ ਆਊਗੀ, ਕੋਈ ਅਸੀਂ ਕਿਤੇ ਲਾਉਣ ਵਾਲੇ ਬਣਾਂਗੇ। ਹੁਣ ਸਾਨੂੰ ਹਸਪਤਾਲ ਦੀ ਇੱਕ ਇਹਨਾਂ ਨੇ ਹਾਂ ਕੀਤੀ, ਹਸਪਤਾਲ ਸਾਡੇ ਪਿੰਡ ਦੇ ਵਿੱਚ ਆ ਚੁੱਕਾ। ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਅੱਛਾ ਵੀਰ ਜੀ, ਕਿਹੜੀ ਪਾਰਟੀ ਦਾ ਪਲੜਾ ਭਾਰੀ ਲੱਗਦਾ ਤੁਹਾਨੂੰ ਤਰਨ ਤਾਰਨ ਜਿਮਨੀ ਚੋਣ 'ਚ ਜੀ?
ਇਸ ਵੇਲੇ ਭਰਾ ਜੀ ਆਮ ਆਦਮੀ ਪਾਰਟੀ ਦਾ ਪਲੜਾ ਭਾਰੀ ਆ, ਕਿਉਂ ਸਰਕਾਰ ਵੀ ਆ 1.5 ਸਾਲ ਪਈ ਆ ਜੀ, ਤੇ ਲੋਕਾਂ ਦੇ ਰਹਿੰਦੇ ਕੰਮ ਵੀ ਹੋ ਜਾਣਗੇ ਜੀ।
ਤੇ ਭਾਈ ਸੰਨੀ ਦੇ ਭਰਾ ਦੀ ਕੀ ਸਿਚੁਏਸ਼ਨ ਚੱਲਦੀ ਜੀ?
ਕੁਛ ਏਦਾਂ ਜੀ ਭਾਜੀ, ਹੌਲੀ ਹੌਲੀ ਉਹਨਾਂ ਦੀ ਬਣ ਜੂਗੀ, ਅਜੇ ਥੋੜਾ ਘੱਟ ਹੀ ਆ ਜੀ, ਐਰਕੀ ਘੱਟ ਰਹੂਗੀ ਜੀ, ਹੌਲੀ ਹੌਲੀ ਪਾਰਟੀ ਸ਼ਾਇਦ ਸਟੈਂਡ ਹੋ ਜਾਏ, ਪਰ ਅਜੇ ਘੱਟ ਆ ਜੀ।
ਅਕਾਲੀ ਦਲ ਦੀ ਕੀ ਸਥਿਤੀ ਵੇਖਦੇ ਜੀ?
ਚਲੋ ਸਾਰੀਆਂ ਪਾਰਟੀਆਂ ਵਧੀਆ ਜੀ, ਇਸ ਵੇਲੇ ਸਰਕਾਰ ਦਾ ਲੋਕਾਂ ਨੂੰ ਲਾਭ ਆ ਜੀ, ਇਸ ਵੇਲੇ ਸ਼ਾਇਦ ਆਮ ਨੂੰ ਤਾਂ ਵੋਟ ਵੱਧ ਪੈ ਜਾਣੀ ਜੀ।
ਠੀਕ ਹੈ ਜੀ, ਧੰਨਵਾਦ। ਤਰਨ ਤਾਰਨ ਦੇ ਜਿਮਨੀ ਚੋਣ ਦੇ ਵਿੱਚ ਤੁਹਾਨੂੰ ਕਿਹੜੀ ਪਾਰਟੀ ਦਾ ਪੱਲੜਾ ਭਾਰੀ ਲੱਗਦਾ ਜੀ?
ਪਲੜਾ ਭਾਰੀ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦਾ। ਅਕਾਲੀ ਦਲ ਦੀ ਕੀ ਸਥਿਤੀ ਵੇਖਦੇ ਜੀ?
ਪਤਾ ਨਹੀਂ।
ਤੇ ਜਿਹੜਾ ਨਵਾਂ ਭਾਈ ਸਨੀ ਦਾ ਭਰਾ ਆਇਆ, ਉਹਦੇ ਬਾਰੇ ਕੀ?
ਪਤਾ ਹੀ ਨਹੀਂ ਹੈ ਜੀ ਕੌਣ ਤੇ, ਇਹਨਾਂ ਨਹੀਂ ਕਹਿ ਸਕਦੇ।
ਠੀਕ ਹੈ, ਧੰਨਵਾਦ। ਤਰਨ ਤਾਰਨ ਹਲਕੇ ਤੁਹਾਨੂੰ ਕਿਹਦਾ ਪਲੜਾ ਭਾਰੀ ਲੱਗਦਾ ਹੈ?
ਤਰਨ ਤਾਰਨ ਹਲਕੇ ਜੀ ਆਪਾਂ ਨੂੰ ਆਮ ਆਦਮੀ ਪਾਰਟੀ ਦਾ। ਹਾਂਜੀ।
ਤੇ ਜਿਹੜਾ ਭਾਈ ਸੰਨੀ ਦਾ ਭਰਾ ਖੜਾ, ਉਹਦੀ ਕੀ ਪੋਜੀਸ਼ਨ ਹੈ?
ਦੇਖੋ ਜੀ, ਉਹਦੀ ਹੁਣ ਸਾਰੇ ਇਲਾਕੇ ਦਾ ਤੇ ਇੱਕ ਇਹ ਹਾਲ ਤੇ ਜਾਨਵਰ ਹੈ ਜਿਹੜਾ ਸਾਡਾ ਹੈ, ਅਸੀਂ ਜਿਹਦੇ ਨਾਲ ਤੁਰੇ ਸਾਨੂੰ ਉਹਦਾ ਪਤਾ ਜੀ। ਜਿੰਨਾ ਸਾਡੇ ਪਿੰਡ ਚੋਂ ਲੈ ਕੇ ਤੇ ਸਾਨੂੰ ਇੰਨਾ ਪਤਾ ਕਿ ਸਭ ਤੋਂ ਜ਼ਿਆਦਾ ਇਕੱਠ ਇਸ ਵੇਲੇ ਸਾਡੇ ਇਲਾਕੇ ਦਾ ਹਰਮੀਤ ਸਿੰਘ ਸੰਧੂ ਨਾਲ ਤੁਰਦਾ ਹੈ।
ਠੀਕ ਹੈ।
ਹਾਂਜੀ।
ਧੰਨਵਾਦ। ਭਾਜੀ, ਤੁਹਾਨੂੰ ਕੀ ਲੱਗਦਾ ਵੀ ਤਰਨ ਤਾਰਨ ਦੀ ਜਿਮਨੀ ਚੋਣ ਕਿਹੜਾ ਜਿੱਤੂਗਾ ਜੀ?
ਭਾਈ, ਅਜੇ ਤੇ ਲੱਗਦਾ ਚਾਂਸ ਹਰਮੀਤ ਸਿੰਘ ਸੰਧੂ ਦੇ।
ਤੇ ਅਕਾਲੀ ਦਲ ਦੀ ਕੀ ਪੋਜੀਸ਼ਨ ਹੈ ਜੀ ਇੱਥੇ?
ਉਹਦਾ ਭਾਈ ਕੋਈ ਆਈਡੀਆ ਨਹੀਂ, ਅੰਦਰੋਂ ਖਾਤੇ ਕੀ ਚੱਲਦਾ ਪਿਆ।
ਇੱਕ ਭਾਈ ਸੰਨੀ ਦੇ ਭਰਾ ਵੀ ਇੱਥੇ ਖੜੇ ਨੇ, ਉਹਨਾਂ ਬਾਰੇ ਕੀ ਆ?
ਭਾਈ ਸੰਨੀ ਦੇ ਕਿਹੜੇ ਭਰਾ?
ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਜਿਹੜੇ।
ਉਹਨਾਂ ਦਾ ਨਹੀਂ ਅਜੇ ਆਈਡੀਆ ਕੋਈ, ਪਤਾ ਨਹੀਂ ਉਹਨਾਂ ਦਾ।
ਠੀਕ ਹੈ ਜੀ, ਧੰਨਵਾਦ। ਭਾਜੀ, ਕੀ ਜਾਪਦਾ ਤੁਹਾਨੂੰ ਤਰਨ ਤਾਰਨ ਦੀ ਜਿਮਨੀ ਚੋਣ ਕੌਣ ਜਿੱਤੂਗਾ?
ਅਜੇ ਤੇ ਜੀ ਕੋਈ ਸਮਝ ਨਹੀਂ ਲੱਗਦੀ, ਇਹ ਅਜੇ ਤੇ ਵੀ ਬਰਾਬਰ ਜੇ ਮੁਕਾਬਲਾ ਚੱਲਣ ਡਿਆ, ਅਜੇ ਕਿ ਕਹਿ ਨਹੀਂ ਸਕਦੇ ਕੋਈ।
ਤੇ ਜਿਹੜੇ ਹਰਮੀਤ ਸਿੰਘ ਸੰਧੂ ਆ, ਸਰਕਾਰ ਵੱਲੋਂ ਖੜੇ ਆ, ਉਹਨਾਂ ਦਾ ਕੋਈ ਪਲੱਸ ਪੁਆਇੰਟ ਤੁਹਾਨੂੰ ਲੱਗਦਾ ਹੋਵੇ?
ਨਹੀਂ, ਮੈਂ ਨਹੀਂ ਕੁਝ ਵੀ ਕਹਿ ਸਕਦਾ ਵੀ ਜਾਂ ਜਿੱਤਣਗੇ ਜਾਂ ਨਹੀਂ ਜਿੱਤਣਗੇ, ਇਹਦੇ ਬਾਰੇ ਆਪਾਂ ਨਹੀਂ ਕੁਝ ਵੀ ਕਹਿ ਸਕਦੇ।
ਤੇ ਜਿਹੜੇ ਭਾਈ ਸੰਨੀ ਦੇ ਬ੍ਰਦਰ ਨੇ, ਉਹਨਾਂ ਦਾ ਕੀ ਤੁਹਾਨੂੰ ਇਲਾਕੇ 'ਚ ਕੋਈ ਅਸਰ ਰਸੂਖ ਜਾਪਦਾ ਜੀ?
ਨਹੀਂ, ਮੈਂ ਤਾਂ ਜ਼ਿਆਦਾ ਤੁਹਾਨੂੰ ਦੱਸਾਂ ਵੀ ਨਾ ਵੋਟਾਂ ਬਾਰੇ ਵੀ ਨਾ ਮੈਂ ਕਦੀ ਗਿਆ ਇਲੈਕਸ਼ਨ ਦੇ ਵਿੱਚ ਤੇ ਨਾ ਮੈਨੂੰ ਪਤਾ ਹੀ ਹੈ ਕੋਈ।
ਠੀਕ ਹੈ।
ਠੀਕ ਹੈ।
ਧੰਨਵਾਦ ਜੀ। ਭਾਊ ਜੀ, ਕੀ ਲੱਗਦਾ ਤੁਹਾਨੂੰ ਵੀ ਕਿਹੜਾ ਜਿੱਤ ਰਿਹਾ ਜਿਮਨੀ ਚੋਣ ਜੀ?
ਵੇਖੋ, ਅਜੇ ਤੇ ਕੋਈ ਪੂਰਾ ਤੇ ਜਾਪਣ ਨਹੀਂ ਡਿਆ ਅਜੇ ਕਲੀਅਰ, ਤੇ ਜ਼ਿਆਦਾ ਹੁਣ ਝੁਕਾਅ ਤੇ ਇਹਦਾ ਅੰਮ੍ਰਿਤਪਾਲ ਦੀ ਪਾਰਟੀ ਦਾ, ਵਾਰਸ ਪੰਜਾਬ ਦਾ।
ਅੱਛਾ ਜੀ।
ਹੋ ਗਿਆ। ਤੇ ਉਹ ਪੰਥਕ ਹਲਕਾ, ਲੋਕ ਦੁਖੀ ਹੋਏ ਆ।
ਅੱਛਾ ਜੀ।
ਹੈਂ?
ਸਰਕਾਰ ਦੀ ਕਾਰਜਕਾਰੀ ਨੂੰ ਕਿੱਦਾਂ ਵੇਖਦੇ ਜੀ?
ਕਾਰਗੁਜ਼ਾਰੀ ਸਰਕਾਰ ਦੀ ਬਹੁਤੀ ਵਧੀਆ ਨਹੀਂ, ਕਿਉਂਕਿ ਨਸ਼ਾ ਜ਼ਿਆਦਾ ਤੇ ਲੁੱਟ ਖੋਹ, ਗੁੰਡਾਗਰਦੀ, ਇਸ ਕਰਕੇ ਲੋਕ ਵੈਸੇ ਦੁਖੀ ਆ। ਉਸ ਤਰ੍ਹਾਂ ਜੇ ਚੰਗੀਆਂ ਸਰਕਾਰਾਂ ਕੰਮ ਕਰਨ ਤੇ ਲੋਕਾਂ ਨੂੰ ਫੇਰ ਹੀ ਉਹਨੂੰ ਵੋਟ ਪਾਈ ਜਾਂਦੀ ਹੈ।
ਠੀਕ ਹੈ ਜੀ, ਧੰਨਵਾਦ ਜੀ। ਵੀਰ ਜੀ, ਕੀ ਲੱਗਦਾ ਤੁਹਾਨੂੰ ਤਰਨ ਤਾਰਨ ਦੀ ਜਿਮਨੀ ਚੋਣ ਕਿਹੜਾ ਜਿੱਤੂਗਾ ਜੀ?
ਕਹਿ ਕੁਝ ਨਹੀਂ ਸਕਦੇ ਆਪਾਂ, ਹਨਾ? ਤੇ ਬਣ ਜਿਹੜਾ ਮਰਜ਼ੀ ਜਾਵੇ, ਕਰਦੇ ਹੈ ਨਹੀਂ ਕੁਛ, ਆਪਦਾ ਸੋਚਦੇ ਸਾਰੇ।
ਹਰਮੀਤ ਸੰਧੂ ਨੂੰ ਸਰਕਾਰ ਹੋਣ ਦਾ ਫਾਇਦਾ ਮਿਲੂਗਾ?
ਨਹੀਂ।
ਭਾਈ ਸੰਨੀ ਦਾ ਜਿਹੜਾ ਭਰਾ, ਉਹਦੇ ਬਾਰੇ ਕੀ ਸੋਚਦੇ ਜੀ?
ਉਹ ਹੋ ਸਕਦਾ ਵਾ, ਉਹਦਾ ਬਣ ਸਕਦਾ। ਹਰਮੀਤ ਤੇ ਗੱਦਾਰ ਬੰਦਾ, ਉਹ ਤੇ ਯਕੀਨ ਕਰਨ ਵਾਲਾ ਕੰਮ ਹੀ ਨਹੀਂ ਹੈਗਾ।
ਠੀਕ ਹੈ, ਧੰਨਵਾਦ ਜੀ। ਭਾਜੀ, ਇਹ ਤਰਨ ਤਾਰਨ ਜਿਮਨੀ ਚੋਣ ਚ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਦਾ ਪਲੜਾ ਭਾਰੀ ਆ?
ਭਾਈ, ਇਸ ਵਕਤ ਤੇ ਸਾਡੇ ਇੱਥੇ ਕੱਲ੍ਹ ਹਰਮੀਤ ਸਿੰਘ ਆਏ, ਹਰਮੀਤ ਸਿੰਘ ਦਾ ਪਲੜਾ ਭਾਰੀ ਚੱਲ ਰਿਹਾ ਜੀ।
ਸ਼੍ਰੋਮਣੀ ਅਕਾਲੀ ਦਲ ਦਾ?
ਸ਼੍ਰੋਮਣੀ ਅਕਾਲੀ ਦਲ ਦਾ ਵੀ ਚਲੋ ਠੀਕ ਹੀ ਆ, ਉਹਨਾਂ ਦਾ ਵੀ ਹੈਗਾ ਵਾ, ਪਰ ਇਸ ਵਕਤ ਜਿਹੜਾ ਬੰਦਾ ਕੱਲ ਹੋ ਗਿਆ ਉਹਦਾ ਹੀ ਤੇ ਹਜੇ ਹੋਲਡ ਚੱਲਣ ਡਿਆ।
ਠੀਕ ਹੈ ਜੀ, ਤੇ ਜਿਹੜਾ ਵਾਰਸ ਪੰਜਾਬ ਵੱਲੋਂ ਉਮੀਦਵਾਰ ਖੜਾ ਉਹਦਾ?
ਉਹਦਾ ਤੇ ਹਜੇ ਤੱਕ ਸਾਨੂੰ ਦਰਸ਼ਨ ਨਹੀਂ ਹੋਇਆ ਜੀ, ਨਾ ਹਜੇ ਤੱਕ ਆਇਆ ਸਾਡੇ ਕੋਲ ਜਿਹੜਾ ਬੰਦਾ।
ਤੁਹਾਨੂੰ ਕੀ ਲੱਗਦਾ ਵੀ ਕਿਹੜਾ ਉਮੀਦਵਾਰ ਜਿੱਤੂ ਇੱਥੋਂ?
ਇਹ ਹਰਮੀਤ ਹੀ ਬਾਨਾ ਬਾਬਾ ਜੀ।
ਚਲੋ ਧੰਨਵਾਦ ਜੀ। ਵੀਰ ਜੀ, ਕੀ ਲੱਗਦਾ ਵੀ ਤਰਨ ਤਾਰਨ ਦੀ ਜਿਮਨੀ ਚੋਣ ਕਿਹੜਾ ਜਿੱਤੂਗਾ?
ਅੰਮ੍ਰਿਤਪਾਲ ਦੇ ਬੰਦੇ ਅਸੀਂ ਪੱਕੇ ਹੀ, ਉਹਨੂੰ ਹੀ ਪਾਉਣੀ ਵੋਟਾਂ ਜੀ।
ਤੇ ਹਲਕੇ 'ਚ ਕਿੱਦਾਂ ਦਾ ਰਿਸਪਾਂਸ ਤੁਹਾਨੂੰ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਚੁੱਪ ਕੀਤਿਆਂ ਵੋਟਾਂ ਲੋਕਾਂ ਪਾ ਦੇਣੀਆਂ, ਕੋਈ ਲੋਕ ਉਹ ਗੱਲ ਨਹੀਂ ਬਣਨੀ, ਅੱਗੇ ਵਾਲੀ ਨਹੀਂ ਬਣਨੀ, ਰੌਲਾ ਤੇ ਕਿਸੇ ਪਾਉਣਾ ਨਹੀਂਗਾ। ਪਤਾ ਹੀ ਉਦੋਂ ਲੱਗਣਾ ਜਦੋਂ ਮਤਲਬ ਉਮੀਦਵਾਰ ਜਿੱਤ ਜਾਣਾ।
ਤੇ ਸਰਕਾਰ ਦੀ ਕਾਰਜਕਾਰੀ ਨੂੰ ਕਿੱਦਾਂ ਵੇਖਦੇ ਜੀ?
ਸਰਕਾਰ ਦੇ ਜਿਹੜੇ ਐਮਐਲਏ ਬਿਲਕੁਲ ਹੀ ਜ਼ੀਰੋ ਹੋਏ ਪਏ ਜੀ। ਕੋਈ ਕੰਮ ਕਰਿਆ ਅੱਜ ਤੱਕ ਵਿਖਾਓ ਕੋਈ ਇੱਥੇ ਕੀਤਾ ਇੱਥੇ ਦਾ ਜਾਂ ਕੋਈ ਕਿਸੇ ਹਲਕੇ ਦਾ ਵੀ ਕੰਮ ਹੋਇਆ।
ਧੰਨਵਾਦ ਜੀ। ਵੀਰ, ਕੀ ਜਾਪਦਾ ਹੈ ਵੀ ਇੱਥੋਂ ਤਰਨ ਤਾਰਨ ਦੀ ਜਿਮਨੀ ਚੋਣ ਕਿਹੜੀ ਪਾਰਟੀ ਜਿੱਤੂ?
ਪਿੰਡ ਚੋਂ ਜਾਂ?
ਨਹੀਂ, ਹਲਕੇ ਚੋਂ ਜੀ।
ਹਲਕੇ ਚੋਂ ਵੇਖੋ, ਹਲੇ ਸ਼ਾਇਦ ਆਮ ਪਾਰਟੀ, ਜ਼ਿਆਦਾ ਜ਼ੋਰ ਉਹਨਾਂ ਦਾ ਹੀ ਹੈ।
ਤੁਹਾਡੇ ਇੱਥੋਂ ਕਿਹਦਾ ਜ਼ੋਰ ਹੈ?
ਸਾਡੇ ਬਰਾਬਰ ਹੀ ਹੈ ਸਾਰਿਆਂ ਦਾ।
ਅੱਛਾ ਜੀ। ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਖੜਾ, ਉਹਦੇ ਬਾਰੇ ਕੀ ਸੋਚਦੇ?
ਵਧੀਆ ਹੈ। ਆਪਾਂ ਤਾਂ ਵੋਟ ਉਹਨੂੰ ਪਾਵਾਂਗੇ, ਆਪਣੀ ਦੋਨੋਂ ਪਊਗੀ ਖਾਲਸੇ ਨੂੰ।
ਕੀ ਲੱਗਦਾ ਵੀਰ ਜੀ, ਤਰਨ ਤਾਰਨ ਦੀ ਜਿਮਨੀ ਚੋਣ ਕੌਣ ਜਿੱਤੂ?
ਇਹਦੇ ਆਮ ਆਦਮੀ ਕੱਢੂ ਬਾਈ ਜੀ।
ਅੱਛਾ। ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਜਿਹੜਾ ਖੜਾ, ਉਹਦੇ ਬਾਰੇ ਕਿੱਦਾਂ ਸੋਚਦੇ?
ਉਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਅਜੇ।
ਅੱਛਾ, ਤੁਹਾਡੇ ਪਿੰਡੋਂ ਕਿਹਦਾ ਜ਼ੋਰ ਆ? ਆਪਦਾ ਪਿੰਡ ਤੇ ਨਾਂ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਦੋਬਲੀਆਂ।
ਅੱਛਾ ਜੀ।
ਇੱਥੋਂ ਤੇ ਆਮ ਦੀ ਹਵਾ ਜ਼ਿਆਦੀ ਜੀ।
ਠੀਕ ਹੈ, ਧੰਨਵਾਦ ਜੀ।